ਅਗਰ ਇਸ ਪੂਰੇ ਪ੍ਰਕਰਨ 'ਚ ਅਗਰ ਕਿਸੇ ਦੀ ਹਾਰ ਹੋਈ ਹੈ ਨਾ, ਤਾਂ ਉਹ ਹੋਈ ਹੈ, ਉਹ BJP ਦੀ ਹਾਰ ਹੈ। ਆਪਰੇਸ਼ਨ ਸਿੰਦੂਰ ਨਾਲ Ludhiana West ਦੀ ਸੀਟ ਨਾਲ ਕੀ ਤਾਲੁਕ ਸੀ? ਕਿ Ludhiana West ਦੀ ਸੀਟ ਦੇ ਉੱਤੇ ਆਪਰੇਸ਼ਨ ਸਿੰਦੂਰ ਦੇ ਜਿਹੜੇ ਫੌਜੀ ਗਏ ਨੇ? ਕਿਆ Ludhiana West ਦੀ ਸੀਟ ਦੇ ਉੱਤੋਂ ਜਿਹੜਾ ਹੈ ਸਾਰਾ ਕੰਮ ਕੀਤਾ ਗਿਆ? ਕੇਜਰੀਵਾਲ ਹੋਣਾਂ ਨੇ ਸਾਫ਼ ਕੋਰੇ ਸ਼ਬਦਾਂ 'ਚ ਕਹਿ ਦਿੱਤਾ ਕਿ ਮੈਂ ਰਾਜ ਸਭਾ ਦੇ ਵਿੱਚ ਨਹੀਂ ਜਾ ਰਿਹਾ।
ਲੁਧਿਆਣਾ ਜਿਮਨੀ ਚੋਣਾਂ ਦੇ ਨਤੀਜੇ ਆ ਚੁੱਕੇ ਨੇ ਤੇ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਸ਼ਾਨਦਾਰ ਜਿੱਤ ਹਾਸਿਲ ਕੀਤੀ ਹੈ। ਆਮ ਆਦਮੀ ਪਾਰਟੀ ਤੋਂ SanjeevArora ਨੇ ਜਿਹੜੇ ਉਹ ਲੁਧਿਆਣਾ ਜਿਮਨੀ ਚੋਣਾਂ ਤੋਂ ਜਿੱਤ ਹਾਸਿਲ ਕੀਤੀ ਹੈ। ਤੇ ਇਸ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਤਾਂ ਨਤੀਜਿਆਂ ਤੋਂ ਤੁਰੰਤ ਬਾਅਦ ਅਰਵਿੰਦ ਕੇਜਰੀਵਾਲ ਦਾ ਬਿਆਨ ਵੀ ਸਾਹਮਣੇ ਆਂਦਾ ਹੈ ਕਿ ਉਹ ਰਾਜ ਸਭਾ ਦੇ ਵਿੱਚ ਨਹੀਂ ਜਾਣਗੇ। ਅੱਜ ਦੇ ਚੋਣ ਨਤੀਜਿਆਂ ਨੂੰ ਲੈ ਕੇ ਹੀ ਪੂਰੀ ਤਰ੍ਹਾਂ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਦੇ ਅੱਜ ਚੋਣ ਨਤੀਜੇ ਰਹੇ, ਲਗਾਤਾਰ ਅਗਰ ਦੇਖਿਆ ਜਾਵੇ ਤਾਂ ਉਤਾਰ ਚੜਾਵ ਆਉਂਦਾ ਰਿਹਾ, ਲੇਕਿਨ ਨਤੀਜਿਆਂ ਦੇ ਵਿੱਚ ਜਿੱਤ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੇ ਹਾਸਿਲ ਕੀਤੀ?
ਬਿਲਕੁਲ, ਅਗਰ ਅੱਜ ਦੇ ਨਤੀਜਿਆਂ ਦੀ ਗੱਲ ਕੀਤੀ ਜਾਵੇ ਨਾ, ਤਾਂ ਇੱਕ ਕਾਂਗਰਸ ਪਾਰਟੀ ਦੇ ਵਿੱਚ ਤਾਂ ਇੱਕ ਕਹਾਵਤ ਹੈ ਕਿ ਕਾਂਗਰਸ ਨੂੰ ਜਦੋਂ ਹਰਾਉਂਦੀ, ਕਾਂਗਰਸ ਹਰਾਉਂਦੀ ਹੈ। ਤਾਂ ਅੱਜ ਉਹ ਕਥਨ ਇੱਕ ਵਾਰ ਫਿਰ ਸੱਚ ਹੁੰਦਾ ਨਜ਼ਰ ਆ ਰਿਹਾ ਕਿ ਕਾਂਗਰਸ ਨੂੰ ਕਾਂਗਰਸ ਪਾਰਟੀ ਨੇ ਹੀ ਹਰਾਇਆ। ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੇ ਵਿੱਚ ਜਿਹੜੀ ਆਪਸੀ ਖੀਚਾਤਾਨੀ ਉਹ ਚੱਲ ਰਹੀ ਸੀ, ਉਹ ਸਾਫ਼ ਤੌਰ ਦੇ ਉੱਤੇ ਇਲੈਕਸ਼ਨਾਂ ਦੇ ਵਿੱਚ ਨਜ਼ਰ ਆਈ। ਔਰ ਰਾਜਾ ਵੜਿੰਗ ਖੁਦ ਕਹਿ ਰਹੇ ਹੈ ਕਿ ਸਾਨੂੰ ਅੱਜ ਪੜਤਾਲ ਕਰਨ ਦੀ ਲੋੜ ਹੈ, ਸਾਨੂੰ ਅੱਜ ਘੋਖ ਕਰਨ ਦੀ ਲੋੜ ਹੈ, ਪਾਰਟੀ ਦੀ ਇੰਟਰਨਲ ਮੀਟਿੰਗਸ ਦੀ ਲੋੜ ਹੈ। ਇਹ ਚੀਜ਼ ਸਾਫ਼ ਦਰਸਾਉਂਦੀ ਹੈ ਕਿ ਕਾਂਗਰਸ ਇਕਜੁੱਟ ਨਹੀਂ ਸੀ, ਜਿਸ ਕਰਕੇ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਸਭ ਤੋਂ ਪਹਿਲੇ ਅਸੀਂ ਗੱਲ ਕਰਾਂਗੇ ਕਾਂਗਰਸ ਪਾਰਟੀ ਦੀ। ਤੁਸੀਂ ਦੇਖੋ, ਜਿਸ ਵੇਲੇ ਸ਼ੁਰੂਆਤ ਉਦੋਂ ਹੁੰਦੀ ਜਦੋਂ ਰਾਜਾ ਵੜਿੰਗ ਮਿਲਣ ਜਾਂਦੇ ਨੇ ਆਪਣੇ ਕੈਂਡੀਡੇਟ ਨੂੰ ਤੇ ਕੈਂਡੀਡੇਟ ਉਹਨਾਂ ਨੂੰ ਮਿਲਦੇ ਨਹੀਂ ਹੈ। ਤਾਂ ਉਸ ਤੋਂ ਬਾਅਦ ਇੱਕ ਜਿਹੜੀ ਲੜਾਈ ਹੈ, ਜਿਹੜੀ ਇੱਕ ਆਪਸੀ ਕਸ਼ਮਕਸ਼ ਜਿਹੜੀ ਪਾਰਟੀ ਦੇ ਇੰਟਰਨਲ ਪੋਲਿਟਿਕਸ ਸੀ, ਉਹ ਨਜ਼ਰ ਆਈ, ਜਿਹਦੇ ਕਰਕੇ ਜਿਹੜਾ ਹੈ ਇਸ ਪੂਰੇ ਪ੍ਰਕਰਨ ਦੇ ਵਿੱਚ ਕਾਂਗਰਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਠੀਕ ਹੈ, ਭਰਤ ਭੂਸ਼ਣ ਆਸ਼ੂ ਲੜੇ ਨੇ, ਪਰ ਲੜਾਈ ਉਹੀ ਠੀਕ ਰਹਿੰਦੀ ਹੈ ਜਿਹਦੇ ਵਿੱਚ ਤੁਹਾਡੇ ਕੋਲ ਪੂਰੇ ਸੰਦ ਹੋਣ, ਪਾਰਟੀ ਦਾ ਬੈਕਅਪ ਪੂਰਾ ਹੋਵੇ। ਪਾਰਟੀ ਦਾ ਇੱਕ ਧੜਾ ਜ਼ਰੂਰ ਪਾਰਟੀ ਦੇ ਨਾਲ ਸੀ, ਪਰ ਦੂਸਰਾ ਧੜਾ ਪਾਰਟੀ ਤੋਂ ਮਿਸਿੰਗ ਸੀ ਔਰ ਸ਼ਾਇਦ ਕਹਿ ਸਕਦੇ ਹਾਂ ਕਿ ਦੂਸਰੇ ਧੜੇ ਦਾ ਦੂਰ ਹੋਣਾ ਆਸ਼ੂ ਨੂੰ ਹਾਰ ਦੇ ਦਰਵਾਜ਼ੇ ਤੇ ਲਿਆ ਕੇ ਖੜਾ ਕਰ ਗਿਆ ਜੀ।
ਅਗਰ ਦੇਖਿਆ ਜਾਵੇ ਤਾਂ ਵਿੱਚ ਦੀ ਜਿਹੜਾ ਫਰਕ ਸੀਗਾ, ਅਗਰ VOTING ਦੀ ਗੱਲ ਕੀਤੀ ਜਾਵੇ ਤਾਂ ਬਹੁਤ ਘੱਟ ਸੀ, ਲੇਕਿਨ ਕੁਝ ਰਾਊਂਡ ਤੋਂ ਬਾਅਦ ਜਿਹੜਾ ਹੈ ਉਹ VOTING ਦਾ ਜਿਹੜਾ ਫਰਕ ਸੀ ਉਹ ਮਾਰਜਨ ਜਿਹੜਾ ਸੀਗਾ ਉਹ ਵੱਧਦਾ ਗਿਆ।
ਬਿਲਕੁਲ, ਤੁਸੀਂ ਦੇਖੋ ਨਾ, ਅਗਰ ਆਮ ਆਦਮੀ ਪਾਰਟੀ ਦੀ ਵੀ ਅਗਰ ਅਸੀਂ ਕਹੀ ਜਾਵੇ ਤਾਂ ਇੱਕ ਥੰਪਿੰਗ ਮੈਜੋਰਿਟੀ ਨਹੀਂ ਹੈ, ਥੰਪਿੰਗ ਵਿਕਟਰੀ ਨਹੀਂ ਹੈ। 10,000 ਵੋਟ ਤੋਂ ਜਿੱਤੇ ਨੇ ਔਰ 10,000 ਵੋਟ ਇੱਕ ਸੱਤਾ ਸਰਕਾਰ ਵਾਸਤੇ ਕੋਈ ਐਡੀ ਵੱਡੀ ਵੋਟ ਨਹੀਂ ਹੁੰਦੀ। ਹਾਂ, ਅਗਰ ਇਸ ਪੂਰੇ ਪ੍ਰਕਰਨ 'ਚ ਅਗਰ ਕਿਸੇ ਦੀ ਹਾਰ ਹੋਈ ਹੈ ਨਾ, ਤਾਂ ਉਹ ਹੋਈ ਹੈ, ਉਹ BJP ਦੀ ਹਾਰ ਹੈ, ਕਿਉਂਕਿ BJP ਇਸ ਹਲਕੇ 'ਚ 45,000 ਵੋਟ ਤੋਂ ਜਿੱਤੀ ਸੀ, 45,000 ਵੋਟ, ਮਾਫ ਕਰਨਾ, ਉਹਨੂੰ ਪਈ ਸੀ। ਤਾਂ ਅੱਜ ਜਿਹੜਾ ਹੈ ਉਸ ਜਿਹੜਾ ਉਹਨਾਂ ਦਾ ਕੈਂਡੀਡੇਟ ਹੈ, ਉਹ ਉਨੀ ਲੀਡ ਵੀ ਨਹੀਂ ਲੈ ਸਕਿਆ। ਮਤਲਬ ਇੱਕ ਤਰ੍ਹਾਂ ਕਹਿ ਸਕੀਏ ਤੇ ਆਪਾਂ 2.5 ਗੁਣਾ ਘੱਟ ਵੋਟ ਪਈ ਹੈ। ਤਾਂ 2.5 ਗੁਣਾ ਘੱਟ ਵੋਟ ਪੈਣ ਦਾ ਮਤਲਬ ਇਹੋ ਹੀ ਹੈ ਕਿ BJP ਦਾ ਜਿਹੜਾ ਗਰਾਊਂਡ ਵਰਕ ਸੀ, ਉਹ ਪੂਰਾ ਨਹੀਂ ਸੀ ਔਰ ਕਾਂਗਰਸ ਦੇ ਵਿੱਚ ਆਪਸੀ ਕਲ੍ਹਾ ਸੀ। ਔਰ ਇਹ ਦੋਵਾਂ ਦੀ ਜਿਹੜੀ ਇੰਟਰਨਲ ਪ੍ਰੋਬਲਮ ਸੀਗੀਆਂ, ਕਿਉਂਕਿ BJP candidate ਦੇਣ 'ਚ ਬਹੁਤ ਦੇਰੀ ਕੀਤੀ ਔਰ BJP ਆਪਣਾ ਵਰਚਸਵ ਪੂਰਾ ਨਹੀਂ ਕਰ ਸਕੀ, ਇਹ ਦੋਵਾਂ ਦੀ ਗਲਤੀਆਂ ਕਰਕੇ ਜਿਹੜਾ ਹੈ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਹੈ। ਮੈਂ ਸੁਖਜੀਤ ਤੁਹਾਨੂੰ ਇੱਥੇ ਗੱਲ ਦੱਸਣਾ ਚਾਹਾਂਗਾ ਕਿ ਅਕਸਰ ਜਦੋਂ ਕਚਹਿਰੀਆਂ 'ਚ ਕੇਸ ਲੜਦੇ ਨੇ ਨਾ, ਤੇ ਇੱਕ ਸਿਆਣਾ ਵਕੀਲ ਇੱਕ ਕਹਾਵਤ ਦਿੰਦਾ ਕਿ ਕੇਸ ਉਹ ਬੰਦਾ ਜਿੱਤਦਾ ਜਿਹੜਾ ਬੰਦਾ ਦੂਜੇ ਵਕੀਲ ਦੀ ਗਲਤੀ ਨੂੰ ਜਲਦੀ ਜੱਜ ਕਰ ਪਾਵੇ। ਤਾਂ ਆਮ ਆਦਮੀ ਪਾਰਟੀ ਇਹਨਾਂ ਦੀ ਗਲਤੀਆਂ, ਆਮ ਆਦਮੀ ਪਾਰਟੀ ਜਿਹੜੀ ਨਾ ਉਹ ਕਾਂਗਰਸ ਅਤੇ ਭਾਜਪਾ ਦੀ ਗਲਤੀਆਂ ਨੂੰ ਵੇਖਣ 'ਚ ਕਾਮਯਾਬ ਰਹੀ। ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੇ ਇਹਨਾਂ ਨੂੰ ਵੇਖ ਲਿਆ ਕਿ ਇਹ ਇਸੇ ਚੱਕਰ 'ਚ ਰਹਿਣਗੇ, ਤੇ ਇਸ ਕਰਕੇ ਉਹ ਆਪਣੇ ਪ੍ਰਚਾਰ ਵੱਲ ਲੱਗੇ ਰਹੇ। ਉਹਨਾਂ ਨੇ ਆਪਣੀ ਪ੍ਰੋਪਰ ਕੈਂਪੇਨਿੰਗ ਸਹੀ ਤਰੀਕੇ ਨਾਲ ਕੀਤੀ। ਤੁਸੀਂ ਦੇਖੋ ਕਿ ਪ੍ਰੋਪਰ ਉਹਨਾਂ ਦੇ ਸ਼ਡਿਊਲ ਕੈਂਪੇਨ ਹੁੰਦਾ ਸੀ, ਕਿਸ ਤਰੀਕੇ ਦੇ ਨਾਲ ਸੰਜੀਵ ਅਰੋੜਾ ਆਉਂਦੇ ਸੀ, ਕਿਸ ਤਰੀਕੇ ਦੇ ਨਾਲ ਪਾਰਟੀ ਦੇ ਵੱਡੇ ਲੀਡਰ ਕੈਂਪੇਨ ਕਰਨ ਵਾਸਤੇ ਆਉਂਦੇ ਸੀ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉਹਨਾਂ ਦੇ ਹੱਕ 'ਚ ਗਈਆਂ। ਦੂਸਰਾ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਅਕਸਰ ਪੰਜਾਬ 'ਚ ਕਿਹਾ ਜਾਂਦਾ ਹੈ ਕਿ ਜਿਸ ਦੀ ਸਰਕਾਰ ਹੁੰਦੀ ਹੈ, ਉਸ ਦੀ ਹੀ ਸੀਟ ਹੁੰਦੀ ਹੈ। ਤਾਂ ਕੁੱਲ ਮਿਲਾ ਕੇ ਜਿਹੜਾ ਹੈ ਇਸ ਦੇ ਵਿੱਚ ਜਿਹੜਾ ਕਾਮਯਾਬ ਹੋਣ ਦੇ ਵਿੱਚ ਆਮ ਆਦਮੀ ਪਾਰਟੀ ਕਾਮਯਾਬ ਰਹੀ ਹੈ। ਪਰ ਸਵਾਲ ਵੱਡੇ ਨੇ ਕਿ ਕੀ ਇਸ ਨੂੰ 2027 ਦਾ ਸੈਮੀ ਫਾਈਨਲ ਜਾਂ ਫਾਈਨਲ ਵੱਲੋਂ ਇਹਨੂੰ ਦੇਖਿਆ ਜਾ ਰਿਹਾ, ਤੇ ਇਹ ਗਲਤ ਗੱਲ ਹੈ, ਕਿਉਂਕਿ ਬਾਈ ਇਲੈਕਸ਼ਨ ਦੇ ਵਿੱਚ ਜਨਤਾ ਹੋਰ ਹੁੰਦੀ ਹੈ, MP ਦੇ ਵਿੱਚ ਜਨਤਾ ਹੋਰ ਹੁੰਦੀ ਹੈ। ਤਾਂ ਉਹੀ ਚੱਕਰ ਹੈ। ਤੁਸੀਂ ਦੇਖੋ ਕਿ 2022 'ਚ ਗੋਗੀ ਜਿੱਤਦੇ ਨੇ, ਉਸ ਤੋਂ ਬਾਅਦ ਜਦੋਂ MP ਦੇ ਇਲੈਕਸ਼ਨ ਹੁੰਦੇ ਨੇ ਤੇ ਭਾਜਪਾ ਜਿੱਤ ਜਾਂਦੀ ਨੇ। ਤਾਂ ਹੁਣ ਉਹੀ ਥੋੜ੍ਹੇ ਦੇਰ ਬਾਅਦ, ਤਕਰੀਬਨ 1.5 ਸਾਲ ਬਾਅਦ ਜਦੋਂ ਇਲੈਕਸ਼ਨ ਹੋਏ ਨੇ, ਸਵਾ ਕੁ ਸਾਲ ਹੀ ਹੋਇਆ ਮੇਰੇ ਖਿਆਲ ਇਲੈਕਸ਼ਨ ਨੂੰ, ਕਿਉਂਕਿ 2024 ਦੇ ਵਿੱਚ ਲੋਕ ਸਭਾ ਦੀ ਚੋਣ ਹੋਈ ਸੀ, ਤਾਂ ਉਸ ਤੋਂ ਬਾਅਦ ਜਿਹੜਾ ਹੈ ਅੱਜ ਚੋਣ ਹੁੰਦੀ ਹੈ, ਤਾਂ ਅੱਜ ਜਿਹੜਾ ਹੈ ਉਹ 'ਤੇ ਭਾਜਪਾ ਦੀ ਹਾਰ ਹੋ ਜਾਂਦੀ ਹੈ। ਤਾਂ ਵੋਟਰ ਜਿਹੜਾ ਮੂਵ ਕਰਦਾ ਰਹਿੰਦਾ, ਵੋਟਰ ਆਪਣੇ ਮੁੱਦਿਆਂ ਨੂੰ ਵੇਖਦਾ, ਵੋਟਰ ਵੇਖਦਾ ਕਿ ਮੈਂ ਕਿਸ ਬੰਦੇ ਨੂੰ ਵੋਟ ਪਾਵਾਂਗਾ ਜਿਹੜਾ ਮੇਰੇ ਇਲਾਕੇ ਦਾ ਕੰਮ ਕਰੇਗਾ। ਦੂਸਰਾ, ਇੱਕ ਸੱਤਾ ਦਾ ਪ੍ਰਭਾਵ ਹੁੰਦਾ, ਕਿਉਂਕਿ ਉਸ ਇਲਾਕੇ 'ਚ ਜ਼ਿਆਦਾਤਰ ਜਿਹੜੇ ਲੋਕ ਵਪਾਰਕ ਕਿੱਤੇ ਉਹਨਾਂ ਨੇ, ਵਪਾਰ ਕਰਦੇ ਨੇ, ਤੇ ਇਸ ਕਰਕੇ ਉਹਨਾਂ ਨੂੰ ਸੀ ਕਿ ਸੰਜੀਵ ਅਰੋੜਾ ਇੱਕ ਵਪਾਰੀ ਹੈ ਔਰ ਅਕਸਰ ਵਪਾਰ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਸਮਝਦੇ ਨੇ, ਤੇ ਇਸ ਕਰਕੇ ਉਹਨਾਂ ਨੇ ਉਹਨਾਂ ਨੂੰ ਸਹਿਯੋਗ ਦਿੱਤਾ। ਦੂਸਰਾ ਜਿਹੜਾ ਫੈਕਟਰ ਸੀ ਕਿ ਸਰਕਾਰ ਆਪਣਾ ਜਿਹੜਾ ਹੈ ਸਾਮ ਦਾਮ ਦੰਡ ਭੇਦ ਪੂਰੇ ਲਾਣਾ ਜਾਣਦੀ ਹੈ। ਤਾਂ ਤੀਸਰਾ ਜਿਹੜੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈ, ਉਸ ਦੇ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਜਿਹੜੀ ਆਮ ਆਦਮੀ ਪਾਰਟੀ ਦੇ ਹੱਕ 'ਚ ਗਈਆਂ, ਜਿਸ ਕਰਕੇ ਆਮ ਆਦਮੀ ਪਾਰਟੀ ਨੇ ਇੱਥੇ ਜਿੱਤ ਹਾਸਲ ਕੀਤੀ ਹੈ।
BJP ਤੋਂ ਰਵਨੀਤ ਬਿੱਟੂ ਦੀ ਗੱਲ ਕਰ ਲਈਏ ਤੇ ਉਹਨਾਂ ਦਾ ਵੀ ਹਾਰ ਤੋਂ ਬਾਅਦ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ BJP ਦਾ ਧਿਆਨ ਆਪਰੇਸ਼ਨ ਸਿੰਦੂਰ ਦੇ ਵੱਲ ਸੀ, ਜਿਸ ਤੋਂ ਬਾਅਦ ਪਾਰਟੀ ਦਾ ਜਿਹੜਾ ਉਮੀਦਵਾਰ ਐਲਾਨਣ 'ਚ ਦੇਰੀ ਹੋ ਗਈ ਤੇ 14 ਦਿਨ ਪਹਿਲਾਂ ਹੀ ਐਲਾਨਿਆ ਗਿਆ, ਜਿਸ ਦੇ ਕਾਰਨ ਉਹਨਾਂ ਨੇ ਹਾਰ ਦਾ ਮੁੱਖ ਕਾਰਨ ਇਹੀ ਦੱਸਿਆ ਹੈ।
ਇਹ ਬਹਾਨੇ ਨੇ, ਇਹ ਸਿੱਧੇ ਸਿੱਧੇ ਇੱਕ ਨਾ ਬਹਾਨੇ ਹੁੰਦੇ ਕਿ ਜਦੋਂ ਕੋਈ ਆਮ ਬੰਦਾ ਕੰਮ ਨਹੀਂ ਨਾ ਕਰ ਪਾਉਂਦਾ, ਉਸ ਤੋਂ ਬਾਅਦ ਜਾਂਦਾ ਕਹਿੰਦਾ ਕਿ ਨਹੀਂ ਜੀ, ਮੇਰੇ ਕੋਲ ਇਹ ਕੰਮ ਨਹੀਂ ਹੋ ਸਕਿਆ ਕਿਉਂਕਿ ਉੱਥੇ ਆ ਹੋ ਗਿਆ। ਗੱਲ ਇਹ ਵਾ ਕਿ ਇੱਕ ਨਾ ਵਪਾਰ ਦੇ ਵਿੱਚ ਮੰਦਾ ਤੇ ਤੇਜ਼ੀ ਹੁੰਦੀ ਹੈ। ਜਦੋਂ ਤੇਜ਼ੀ ਹੁੰਦੀ ਨਾ, ਉਹਦੀ ਕੋਈ ਐਕਸਕਿਊਜ਼ ਨਹੀਂ ਹੁੰਦਾ, ਤੇ ਜਦੋਂ ਮੰਦਾ ਹੁੰਦਾ ਨਾ, ਉਦੋਂ ਬਹੁਤ ਸਾਰੀ ਗੱਲਾਂ ਹੁੰਦੀਆਂ। ਉੱਥੇ ਮੀਂਹ ਪੈ ਗਿਆ, ਉੱਥੇ ਇਲੈਕਸ਼ਨ ਹੋ ਗਏ, ਉੱਥੇ ਬਰਸਾਤ ਹੋ ਗਈ, ਉੱਥੇ ਮੰਦਾ ਪੈ ਗਿਆ, ਗਰਮੀ ਪੈ ਗਈ। ਸੋ ਇਹ ਭਾਜਪਾ ਇੱਕ ਤਰ੍ਹਾਂ ਦੀ ਨਾ ਆਪਣੀ ਹਾਰ ਨੂੰ ਲੁਕਾਉਣ ਵਾਸਤੇ ਇਹੋ ਜਿਹੀਆਂ ਗੱਲਾਂ ਕਹਿ ਰਹੀ ਹੈ, ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ, ਕਿਉਂਕਿ ਦੇਖੋ, ਆਫਟਰ ਆਲ ਜੇਕਰ ਕੋਈ ਚੀਜ਼ ਆਪਰੇਸ਼ਨ ਸਿੰਦੂਰ ਸੀ ਜੋ ਉਹਨਾਂ ਨੇ ਕੀਤਾ, ਤਾਂ ਆਪਰੇਸ਼ਨ ਸਿੰਦੂਰ ਨਾਲ Ludhiana ਵੈਸਟ ਦੀ ਸੀਟ ਨਾਲ ਕੀ ਤਾਲੁਕ ਸੀ? ਕਿ Ludhiana ਵੈਸਟ ਦੀ ਸੀਟ ਦੇ ਉੱਤੇ ਆਪਰੇਸ਼ਨ ਸਿੰਦੂਰ ਦੇ ਜਿਹੜੇ ਫੌਜੀ ਗਏ ਨੇ? ਕਿਆ Ludhiana ਵੈਸਟ ਦੀ ਸੀਟ ਦੇ ਉੱਤੋਂ ਜਿਹੜਾ ਹੈ ਸਾਰਾ ਕੰਮ ਕੀਤਾ ਗਿਆ? ਕਿਆ Ludhiana ਵੈਸਟ ਦੇ ਵਿੱਚ ਆ ਕੇ ਪ੍ਰਧਾਨ ਮੰਤਰੀ ਮੋਦੀ, ਅਮਿਤ ਸ਼ਾਹ ਬੈਠੇ ਸੀ ਜਿਹੜੇ ਕਿ ਇਹਨੂੰ ਪਲਾਨ ਕਰ ਰਹੇ ਸੀ? ਇਹ ਇੱਕ ਬਹਾਨੇਬਾਜ਼ੀ ਹੈ। ਹਰ ਪਾਰਟੀ, ਜਦੋਂ ਕੋਈ ਪਾਰਟੀ ਦੀ ਹਾਰ ਹੁੰਦੀ ਹੈ ਨਾ, ਤਾਂ ਪਾਰਟੀ ਚਾਹੁੰਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਅਸੀਂ ਇਸ ਹਾਰ ਦੀ ਜਿਹੜੀ ਆਪਣੀ ਬਿਆਨਬਾਜ਼ੀ ਉਹ ਤੋਂ ਬਾਹਰ ਨਿਕਲੀਏ। ਬਿਆਨਬਾਜ਼ੀ ਦੇਣੀ ਪੈਂਦੀ, ਕਿਉਂਕਿ ਤੁਸੀਂ ਇੰਨੀ ਦੇਰ ਕੈਂਪੇਨ ਕੀਤੇ, ਜਿੱਤ ਦੇ ਦਾਅਵੇ ਠੋਕੇ ਤੇ ਹੁਣ ਇੱਕਦਮ ਤੁਸੀਂ ਹਾਰ ਗਏ ਹੋ, ਤਾਂ ਤੁਸੀਂ ਨਾ ਕੋਈ ਨਾ ਕੋਈ ਬਹਾਨਾ ਲਗਾਓਗੇ। ਅਗਰ ਤੁਹਾਨੂੰ ਇਹ ਪਤਾ ਹੁੰਦਾ ਕਿ ਆਪਰੇਸ਼ਨ ਸਿੰਦੂਰ ਕਰਕੇ ਹੀ ਹਾਰ ਰਹੇ ਆ ਤੇ ਆਪਰੇਸ਼ਨ ਸਿੰਦੂਰ ਸੀ, ਤੇ ਤੁਸੀਂ ਇਲੈਕਸ਼ਨ ਮੁਲਤਵੀ ਕਰ ਦਿੰਦੇ, ਤੁਸੀਂ ਇਲੈਕਸ਼ਨਾਂ 'ਚ ਖਲੋਂਦੇ ਹੀ ਨਾ। ਉਸ ਵੇਲੇ ਤੁਹਾਨੂੰ ਇਹ ਗੱਲ ਯਾਦ ਨਹੀਂ ਆਈ, ਅੱਜ ਹਾਰਨ ਤੋਂ ਬਾਅਦ ਤੁਹਾਨੂੰ ਯਾਦ ਹੈ। ਅਗਰ ਤੁਸੀਂ ਜਿੱਤ ਜਾਂਦੇ ਤੇ ਤੁਸੀਂ ਕਹਿਣਾ ਸੀ ਆਪਰੇਸ਼ਨ ਸਿੰਦੂਰ ਦੀ ਕਾਮਯਾਬੀ ਕਰਕੇ ਅੱਜ ਭਾਜਪਾ ਜਿੱਤ ਗਈ ਹੈ। ਸੋ ਇਹ ਇੱਕ ਬਹਾਨੇ ਨੇ। ਹਾਂ, ਅਗਰ ਅਕਾਲੀ ਦਲ ਭਾਜਪਾ ਇਕੱਠੇ ਹੁੰਦੇ ਤਾਂ ਅੱਜ ਕੁਝ ਮੰਜ਼ਰ ਹੋਰ ਹੋਣਾ ਸੀ, ਕਿਉਂਕਿ ਅਕਾਲੀ ਦਲ ਭਾਜਪਾ ਦੀ ਵੋਟ ਜਿਹੜੀ ਹੈ ਦੋਨੋਂ ਕੰਬਾਈਨ ਹੋਣੀ ਸੀ। ਪਰਉਪਕਾਰ ਇੱਕ ਬਹੁਤ ਹੀ ਵਧੀਆ ਇਨਸਾਨ ਨੇ, ਜਿਸ ਤਰੀਕੇ ਨਾਲ ਸਾਰੀ ਪਾਰਟੀਆਂ ਉਹਨਾਂ ਦੀ ਤਾਰੀਫ ਕਰ ਰਹੀਆਂ ਨੇ। ਤਾਂ ਅਗਰ ਅਕਾਲੀ ਭਾਜਪਾ ਹੁੰਦੇ ਇਕੱਠੇ ਤਾਂ ਸ਼ਾਇਦ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲਦੀ, ਤਾਂ ਲੋਕ VOTING ਕਰਦੇ। ਪਰ 27 ਦੇ ਵਿੱਚ ਇਹ ਚੀਜ਼ ਲੈ ਕੇ ਚੱਲੋ ਕਿ ਅਗਰ ਇਹ ਦੋਨੋਂ ਇਕੱਠੇ ਹੁੰਦੇ ਨੇ ਤਾਂ ਇਹ ਇੱਕ ਬਹੁਤ ਵੱਡੀ ਪਾਰਟੀ ਵਜੋਂ ਪੰਜਾਬ 'ਚ ਦੇਖੇ ਜਾਣਗੇ, ਔਰ ਜਿਸ ਨੂੰ ਕਹਿੰਦੇ ਨਾ ਰਾਇਲ ਰੰਬਲ ਦੇ ਵਿੱਚ ਮੁਕਾਬਲਾ, ਔਰ ਉਸ ਵੇਲੇ ਮੁਕਾਬਲੇ ਦੇ ਵਿੱਚ ਅਕਾਲੀ ਭਾਜਪਾ ਹੋਏਗੀ। ਪਰ ਅਗਰ ਅਕਾਲੀ ਭਾਜਪਾ ਅੱਡ ਅੱਡ ਲੜਦੇ ਨੇ ਤਾਂ ਉਸ ਦਾ ਆਂਕਲਨ ਜਿਹੜਾ ਹੈ ਸ਼ਹਿਰੀ ਸੀਟਾਂ ਅਤੇ ਦਿਹਾਤੀ ਦੀ ਸੀਟਾਂ 'ਤੇ ਕੀਤਾ ਜਾਏਗਾ। ਲੇਕਿਨ ਅਗਰ ਤੁਸੀਂ ਕਹੋ ਕਿ ਭਾਜਪਾ ਜਿਹੜੀ ਹੈ ਇਕੱਲੇ ਪੂਰੇ ਪੰਜਾਬ ਦੇ ਵਿੱਚ 2027 'ਚ ਰਾਜ ਕਰੇਗੀ, ਇਹ ਸ਼ਾਇਦ ਮੈਨੂੰ ਲੱਗਦਾ ਹੈ ਕਿ ਸੁਪਨੇ ਹੋਣਗੇ, ਕਿਉਂਕਿ ਤੁਸੀਂ ਦੇਖੋ, ਹਰ ਵਿਅਕਤੀ ਨਾਲ ਗੱਲ ਕਰੋ ਤੇ ਇੱਕੋ ਵਿਅਕਤੀ ਗੱਲ ਕਹਿੰਦਾ ਹੈ ਕਿ ਅਕਾਲੀ ਭਾਜਪਾ ਦਾ ਇਕੱਠਾ ਹੋਣਾ ਬਹੁਤ ਜ਼ਰੂਰੀ ਹੈ। ਤੇ ਅਗਰ ਇਸ ਵਾਰ ਵੀ ਤੁਸੀਂ ਦੇਖੋ ਕਿ ਅਕਾਲੀ ਭਾਜਪਾ ਇਕੱਠੇ ਹੁੰਦੇ ਤਾਂ ਸ਼ਾਇਦ ਜਿਹੜਾ 2-4 ਹਜ਼ਾਰ ਵੋਟਰ ਮੂਵ ਹੋਇਆ, ਕਿਉਂਕਿ ਵੋਟਰ ਮੂਵ ਹੁੰਦਾ। ਤੁਸੀਂ ਦੇਖੋ, 45,000 ਵੋਟ ਜੇ ਭਾਜਪਾ ਨੂੰ ਪਈ ਤੇ ਹੁਣ ਨਹੀਂ ਪਈ, ਤਾਂ ਵੋਟਰ ਮੂਵ ਹੋਇਆ ਨਾ। ਅਗਰ ਅਕਾਲੀ ਭਾਜਪਾ ਇਕੱਠੇ ਹੁੰਦੇ ਤਾਂ ਸ਼ਾਇਦ ਵੋਟਰ ਮੂਵ ਹੋ ਜਾਂਦਾ। ਕੁਝ ਲੋਕ ਕਹਿੰਦੇ ਕਿ ਨਹੀਂ ਯਾਰ, ਅਸੀਂ ਅਕਾਲੀ ਦਲ ਨੂੰ ਨਹੀਂ ਪਾਣਾ, ਭਾਜਪਾ ਸਾਡੀ ਪਾਰਟੀ ਸੀ, ਇਉਂ ਕਰਕੇ ਥੋੜ੍ਹਾ ਨਾ ਵੋਟਰ ਇੱਕ ਫਿਸ਼ੀ ਵੋਟਰ ਹੁੰਦਾ ਤੇ ਉਹ ਵੋਟ ਕਰ ਜਾਂਦਾ। ਤਾਂ ਇਹ ਵੀ ਚੀਜ਼ ਹੈ ਜਿਹੜੀ ਇੱਥੇ ਦੇਖਣ ਨੂੰ ਮਿਲੀ ਕਿ ਅਗਰ ਭਵਿੱਖ ਦੇ ਵਿੱਚ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਸਰਵਾਈਵਲ ਚਾਹੁੰਦੇ ਨੇ ਤਾਂ ਇਹ ਦੋਵਾਂ ਨੂੰ ਇੱਕ ਹੋਣਾ ਪਏਗਾ, ਕਿਉਂਕਿ ਦੋਵਾਂ ਦਾ ਇੱਕ ਹੋਣ ਦੇ ਨਾਲ ਹੀ ਪੰਜਾਬ ਦੇ ਵਿੱਚ ਨਵੀਂ ਰਾਜਨੀਤੀ ਦਾ ਜਨਮ ਹੋਏਗਾ। ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਤੁਸੀਂ ਦੇਖੋ ਕਿ ਪ੍ਰਧਾਨ ਵੀ ਕਹਿ ਚੁੱਕੇ ਨੇ ਕਿ ਇਹ ਨਾ ਹੋਵੇ ਕਿ ਲਾਇਸੈਂਸ ਰਜਿਸਟਰੀ ਕੋਈ ਹੋਰ ਕਰਾ ਕੇ ਚੱਲ ਜਾਵੇ, ਜਾਖੜ ਸਾਹਿਬ ਦਾ ਬਿਆਨ ਸੀ। ਤਾਂ ਕੁੱਲ ਮਿਲਾ ਕੇ ਸਾਰੀ ਸਿਚੁਏਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਫਿਲਹਾਲ ਅੱਜ ਕਾਮਯਾਬ ਰਹੀ ਹੈ, ਲੇਕਿਨ ਦੋਨੋਂ ਪਾਰਟੀਆਂ ਦੀਆਂ ਨਾਕਾਮੀਆਂ, ਮੈਂ ਕਹਾਂਗਾ ਖੈਰ ਤਿੰਨੋਂ ਪਾਰਟੀਆਂ ਦੀਆਂ ਨਾਕਾਮੀਆਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ, ਜਿਸ ਕਰਕੇ ਜਿਹੜਾ ਹੈ ਅੱਜ ਇਹ ਹਾਰ ਹੋਈ ਹੈ ਤੇ ਆਮ ਆਦਮੀ ਪਾਰਟੀ ਨੂੰ ਜਿੱਤ ਹੋਈ ਹੈ।
ਅਗਰ ਗੱਲ ਕੀਤੀ ਜਾਵੇ ਅਰਵਿੰਦ ਕੇਜਰੀਵਾਲ ਦੀ, ਤਾਂ ਕਿਹਾ ਜਾ ਰਿਹਾ ਸੀ ਕਿ ਜਿੱਤ ਤੋਂ ਬਾਅਦ ਰਾਜ ਸਭਾ ਦੇ ਵਿੱਚ ਅਰਵਿੰਦ ਕੇਜਰੀਵਾਲ ਐਂਟਰੀ ਕਰਨਗੇ, ਲੇਕਿਨ ਉਹਨਾਂ ਦੇ ਵੱਲੋਂ ਜਿੱਤ ਤੋਂ ਬਾਅਦ ਬਿਆਨ ਦਿੱਤਾ ਗਿਆ ਹੈ ਕਿ ਉਹ ਰਾਜ ਸਭਾ ਦੇ ਵਿੱਚ ਨਹੀਂ ਆ ਰਹੇ।
ਤਾਂ ਇਹ ਇੱਕ ਬਹੁਤ ਵੱਡਾ ਫੈਕਟਰ ਸਾਹਮਣੇ ਆਇਆ, ਕਿਉਂਕਿ ਰਾਜਨੀਤੀ ਦੇ ਗਲਿਆਰਿਆਂ ਦੇ ਵਿੱਚ ਔਰ ਆਮ ਜਨਤਾ ਦੇ ਵਿੱਚ ਚਰਚਾ ਸੀ ਕਿ ਸ਼ਾਇਦ ਇਹ ਇਲੈਕਸ਼ਨ ਸੰਜੀਵ ਅਰੋੜਾ ਨੂੰ ਇਸ ਕਰਕੇ ਖਿਲਾਰਿਆ ਗਿਆ ਹੈ ਕਿ ਜਦੋਂ ਇਹ ਸੰਜੀਵ ਅਰੋੜਾ ਜਿੱਤ ਜਾਣਗੇ ਤਾਂ ਉਹਨਾਂ ਅੱਗੇ ਆਪਸ਼ਨ ਹੋਏਗੀ ਕਿ ਉਹ ਰਾਜ ਸਭਾ 'ਚ ਰਹਿਣਗੇ ਕਿ ਜਾਂ ਉਹ ਵਿਧਾਨ ਸਭਾ 'ਚ ਜਾਣਗੇ। ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਰਾਜ ਸਭਾ ਦੀ ਗੱਲ ਹੈ, ਕਿਉਂਕਿ ਹੁਣ ਬਹੁਤ ਜਲਦ ਕੈਬਨਿਟ ਦੀ ਮੀਟਿੰਗ ਹੋਣ ਵਾਲੀ ਹੈ ਤੇ ਮੰਤਰੀ ਵੀ ਜਿਹੜਾ ਹੈ ਉਹਨਾਂ ਨੂੰ ਮਿਲੇਗਾ ਔਰ ਮੰਤਰੀ ਪਦ ਮਿਲਣ ਤੋਂ ਬਾਅਦ ਰਾਜ ਸਭਾ ਉਹਨਾਂ ਨੂੰ ਛੱਡਣੀ ਪਏਗੀ। ਪਰ ਆਖਿਰਕਾਰ ਰਾਜ ਸਭਾ 'ਚ ਜਾਏਗਾ ਕੌਣ? ਕਿਉਂਕਿ ਕੇਜਰੀਵਾਲ ਦੇ ਚਰਚੇ ਸੀਗੇ, ਕੇਜਰੀਵਾਲ ਨੂੰ ਰਾਜ ਸਭਾ ਭੇਜਿਆ ਜਾਏਗਾ, ਲੇਕਿਨ ਅੱਜ ਕੇਜਰੀਵਾਲ ਉਹਨਾਂ ਨੇ ਸਾਫ਼ ਕੋਰੇ ਸ਼ਬਦਾਂ 'ਚ ਕਹਿ ਦਿੱਤਾ ਕਿ ਮੈਂ ਰਾਜ ਸਭਾ ਦੇ ਵਿੱਚ ਨਹੀਂ ਜਾ ਰਿਹਾ। ਇੱਕ ਹੁੰਦੀ ਨਾ ਸਟੇਟਮੈਂਟ ਕਿਤੇ ਦਿੱਤੀ, ਕਿਸੇ ਵਿਅਕਤੀ ਨੂੰ ਦਿੱਤੀ, ਕਿਸੇ ਪਾਰਟਿਕੂਲਰ ਇੱਕ ਮੀਡੀਆ ਹਾਊਸ ਨੂੰ ਦਿੱਤੀ। ਅੱਜ ਉਹਨਾਂ ਨੇ ਪ੍ਰੋਪਰ ਪ੍ਰੈਸ ਕਾਨਫਰੰਸ ਕਰਕੇ ਇਸ ਚੀਜ਼ ਦਾ ਐਲਾਨ ਕੀਤਾ ਕਿ ਮੈਂ ਰਾਜ ਸਭਾ 'ਚ ਨਹੀਂ ਜਾ ਰਿਹਾ ਔਰ ਸਾਡੀ ਜਿਹੜੀ ਪੋਲੀਟੀਕਲ ਅਫੇਅਰਸ ਦੀ ਜਿਹੜੀ ਕਮੇਟੀ ਹੈ, ਉਹ ਡਿਸਾਈਡ ਕਰੇਗੀ। ਹੁਣ ਪੋਲੀਟੀਕਲ ਅਫੇਅਰਸ ਦੀ ਕਮੇਟੀ ਜਿਸ ਦਾ ਨਾਮ ਅੱਗੇ ਲੈ ਕੇ ਆਏਗੀ, ਉਸ ਨੂੰ ਜਿਹੜਾ ਹੈ ਰਾਜ ਸਭਾ ਦਾ ਜਿਹੜਾ ਰਸਤਾ ਖੁੱਲ੍ਹੇਗਾ, ਪਰ ਕੇਜਰੀਵਾਲ ਨਹੀਂ ਜਾ ਰਹੇ। ਇੱਥੋਂ ਇੱਕ ਸਾਬਤ ਹੈ। ਤਾਂ ਕਿਤੇ ਨਾ ਕਿਤੇ ਹੁਣ ਜਿਸ ਤਰੀਕੇ ਨਾਲ ਪਹਿਲੇ ਰਾਜ ਸਭਾ ਦੇ ਮੈਂਬਰ ਬਣਾਏ ਗਏ ਸੀ ਤਾਂ ਬਹੁਤ ਸਾਰੇ ਕਿੰਤੂ ਪਰੰਤੂ ਹੋ ਰਹੇ ਸੀ ਕਿ ਨਾਨ ਪੰਜਾਬੀਜ਼ ਨੂੰ ਬਣਾਇਆ ਗਿਆ, ਤਾਂ ਇਸ ਕਰਕੇ ਹੁਣ ਆਮ ਆਦਮੀ ਪਾਰਟੀ ਕੋਲ ਇਸ ਵੇਲੇ 1.5 ਸਾਲ ਦਾ ਸਮਾਂ ਬਚਿਆ ਹੈ। ਤਾਂ 1.5 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਇਸ ਤਰ੍ਹਾਂ ਦਾ ਕੋਈ ਵੀ ਸਟੈਪ ਨਹੀਂ ਲਏਗੀ ਜਿਹੜੀ ਕਿ ਪੰਜਾਬ ਦੀ ਜਨਤਾ ਨੂੰ ਚੰਗਾ ਨਾ ਲੱਗੇ। ਇਸ ਕਰਕੇ ਕੇਜਰੀਵਾਲ ਦਾ ਬਿਆਨ ਆਣਾ ਕਿ ਮੈਂ ਰਾਜ ਸਭਾ ਨਹੀਂ ਜਾ ਰਿਹਾ, ਇਹ ਵੀ ਇੱਕ ਬਹੁਤ ਵੱਡਾ ਜਿਹੜਾ ਫੈਕਟਰ ਜਿਹੜਾ ਹੈ ਇਸ ਚੋਣਾਂ ਦੇ ਵਿੱਚ ਬਾਹਰ ਆ ਰਿਹਾ ਹੈ। ਲੇਕਿਨ ਅਗਰ ਪੂਰੇ ਇਸ ਗੱਲ ਦੀ ਗੱਲ ਕਰੀਏ ਤਾਂ ਵਿਕਟੋਰੀਅਸ ਜਿਹੜੀ ਹੈ ਆਮ ਆਦਮੀ ਪਾਰਟੀ ਹੈ, ਕੇਜਰੀਵਾਲ ਦਾ ਬਿਆਨ ਔਰ ਉਸ ਤੁਸੀਂ ਦੇਖੋ ਕਾਫੀ ਵੱਡਾ ਹੋ ਗਿਆ, ਕਿਉਂਕਿ ਅੱਜ ਉਹ ਬਿਆਨ ਬੜਾ ਵੱਡਾ ਹੁੰਦਾ ਕਿਉਂਕਿ ਕੇਜਰੀਵਾਲ ਜਿੱਤਣ ਤੋਂ ਬਾਅਦ ਐਲਾਨ ਕਰ ਰਹੇ ਨੇ, ਕਿਉਂਕਿ ਪਹਿਲੇ ਤੇ ਹਰ ਕੋਈ ਬੰਦਾ ਕਹਿੰਦਾ ਮੈਂ ਨਹੀਂ ਜਾਵਾਂਗਾ, ਨਹੀਂ ਜਾਵਾਂਗਾ, ਲੇਕਿਨ ਜਦੋਂ ਪਾਰਟੀਆਂ ਜਿੱਤ ਜਾਂਦੀਆਂ ਤਾਂ ਉਹਨਾਂ ਦੀ ਸੋਚ ਬਦਲ ਜਾਂਦੀ ਹੈ। ਲੇਕਿਨ ਇਸ ਵਾਰ ਕੇਜਰੀਵਾਲ ਵੱਲੋਂ ਕਮਾਲ ਕੀਤਾ ਗਿਆ ਕਿ ਜਿੱਤਣ ਤੋਂ ਬਾਅਦ ਪਹਿਲਾ ਐਲਾਨ ਉਹਨਾਂ ਨੇ ਅਗਰ ਕੀਤਾ ਤਾਂ ਇਹ ਕੀਤਾ ਕਿ ਮੈਂ ਰਾਜ ਸਭਾ ਨਹੀਂ ਜਾਵਾਂਗਾ। ਪਰ ਇਸ ਤੋਂ ਬਾਅਦ ਸਵਾਲ ਹੈ ਕਿ ਆਖਿਰਕਾਰ ਹੁਣ 1.5 ਸਾਲ ਦਾ ਸਮਾਂ ਕਿਵੇਂ ਚਲਾਏਗੀ ਪਾਰਟੀ, ਕੌਣ ਚਲਾਏਗਾ, ਕਿਸ ਤਰੀਕੇ ਨਾਲ ਚੱਲੇਗਾ, ਇਹ ਵੇਖਣ ਵਾਲਾ ਹੋਏਗਾ। ਲੇਕਿਨ ਇਸ ਚੋਣਾਂ ਦੇ ਵਿੱਚ ਨਾ, ਇਸ ਚੋਣ ਦੇ ਵਿੱਚ ਬਹੁਤ ਸਾਰੇ ਫੈਕਟਰ ਸਾਹਮਣੇ ਆਏ ਨੇ, ਫੈਕਟਰ ਸਾਹਮਣੇ ਆਏ ਨੇ। ਕਈਆਂ ਦਾ ਜਿਹੜਾ ਸਿਆਸੀ ਭਵਿੱਖ ਸਾਰੀ ਉਮਰ ਵਾਸਤੇ ਖਤਮ ਵੀ ਹੋ ਸਕਦਾ, ਜਿਹੜੇ ਲੋਕ ਹਾਰੇ ਨੇ। ਔਰ ਪਾਰਟੀ ਨੂੰ ਅੱਜ ਜ਼ਮੀਨੀ ਪੱਧਰ ਦੇ ਉੱਤੇ ਮਜ਼ਬੂਤ ਕਰਨ ਦੀ ਲੋੜ ਹੈ ਔਰ ਜ਼ਮੀਨੀ ਪੱਧਰ ਤੇ ਮਜ਼ਬੂਤ ਕਰਨ ਦੇ ਵਿੱਚ ਕਾਂਗਰਸ ਅਤੇ ਭਾਜਪਾ ਫਲੌਪ ਹੋਈਆਂ ਨੇ। ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਸੁਪਰ ਫਲੌਪ ਨਜ਼ਰ ਆਈ, ਕਿਉਂਕਿ ਬਹੁਤ ਵੱਡੇ ਦਾਅਵੇ ਕੀਤੇ ਜਾ ਰਹੇ ਸੀ, ਕਿਉਂਕਿ ਭਰਤ ਭੂਸ਼ਣ ਆਸ਼ੂ ਇੱਕ ਵੱਡਾ ਚਿਹਰਾ ਸੀ, ਲੋਕਲ ਉਸੇ ਇਲਾਕੇ ਦੇ ਸੀ, ਜੀਵਨ ਗੁਪਤਾ ਵੀ ਚਾਹੇ ਉਸੇ ਇਲਾਕੇ ਦੇ ਸੀ, ਲੇਕਿਨ ਇੱਕ ਪ੍ਰਭਾਵਸ਼ਾਲੀ ਕੈਂਡੀਡੇਟ ਦੇ ਤੌਰ ਤੇ ਜਾਣੇ ਜਾ ਰਹੇ ਸੀ, ਲੇਕਿਨ ਉਹਨਾਂ ਨੂੰ ਹਾਰ ਹੋਈ ਔਰ ਆਮ ਆਦਮੀ ਪਾਰਟੀ ਜਿੱਤ। ਪਰ ਜਿੱਤ ਇਸ ਤਰ੍ਹਾਂ ਨਹੀਂ ਹੈ ਕਿ ਤੁਸੀਂ ਇਸ ਦੇ ਹੰਕਾਰ ਦੇ ਵਿੱਚ ਆ ਕੇ ਤੁਸੀਂ ਕਹੋ ਕਿ ਸ਼ਾਇਦ ਅਸੀਂ ਦੁਬਾਰਾ ਕਦੀ ਹਾਰ ਨਹੀਂ ਸਕਦੇ, ਕਿਉਂਕਿ ਜਨਤਾ ਦੇ ਵੋਟਰ ਦਾ ਮੂਡ ਬਦਲਦਿਆਂ ਪਤਾ ਨਹੀਂ ਲੱਗਦਾ। ਅਗਰ BJP ਵਾਸਤੇ ਇੰਨੀ ਹਾਰ ਹੋ ਸਕਦੀ ਸਵਾ ਸਾਲ ਦੇ ਵਿੱਚ, ਤੇ ਸਵਾ ਸਾਲ ਦੇ ਬਾਅਦ ਕਈ ਨਤੀਜੇ ਪੁੱਠੇ ਵੀ ਹੋ ਸਕਦੇ ਨੇ। ਇਸ ਕਰਕੇ ਇਸ ਜਿੱਤ ਦੇ ਨਾਲ ਅਗਰ ਤੁਸੀਂ ਕੁਝ ਪਾਰਟੀ ਦੇ ਲੀਡਰਸ ਕਹਿ ਰਹੇ ਸੀ ਕਿ 27 ਵੀ ਸਾਡੀ ਹੋ ਗਈ, ਇਹ ਮੈਂ ਸਮਝਦਾ ਕਿ ਇਹ ਬੜੀ ਵੱਡੀ ਭੁੱਲ ਹੋਏਗੀ। ਇਸ ਨੂੰ ਸੀਰੀਅਸਲੀ ਇਸ ਤਰੀਕੇ ਨਾਲ ਨਹੀਂ ਲੈਣਾ ਚਾਹੀਦਾ ਕਿ ਅਸੀਂ 27 'ਚ ਜਿੱਤਾਂਗੇ। ਪਰ ਹਾਰ ਜਿਹੜੀ ਹੈ ਉਹ ਦੋ ਪਾਰਟੀਆਂ ਦੀ ਹੈ, ਜਿੱਤ ਇਸ ਵੇਲੇ ਆਮ ਆਦਮੀ ਪਾਰਟੀ ਦੀ ਨਜ਼ਰ ਆ ਰਹੀ ਹੈ।
ਸਰ, ਕੀ ਲੱਗਦਾ, ਜਿਵੇਂ ਕਿਹਾ ਜਾ ਰਿਹਾ ਸੀ ਕਿ Ludhiana ਜਿਮਨੀ ਚੋਣਾਂ ਦੀ ਅਗਰ ਜਿੱਤ ਤੋਂ ਬਾਅਦ ਪਤਾ ਲੱਗੇਗਾ ਕਿ ਜਿਹੜੀ ਅਗਲੀਆਂ 2027 ਚ ਚੋਣਾਂ ਹੋਣੀਆਂ ਨੇ, ਉਹ ਤਸਵੀਰ ਸਾਹਮਣੇ ਆ ਜਾਏਗੀ, ਇੱਕ ਜਿਹੜੀ ਟ੍ਰੇਲਰ ਹੈ ਉਹ ਸਾਹਮਣੇ ਆ ਜਾਏਗਾ ਕਿ ਲੋਕ ਜ਼ਿਆਦਾ ਕਿਸ ਨੂੰ ਪਸੰਦ ਕਰਦੇ ਨੇ। ਕੀ ਲੱਗਦਾ ਹੈ ਕਿ ਜਿਹੜਾ ਇਸ ਦੇ ਨਾਲ ਆਮ ਆਦਮੀ ਪਾਰਟੀ ਦਾ ਜਿਹੜਾ ਪੱਖ ਹੈ ਉਹ 2027 ਦੀ ਵੋਟਾਂ ਲਈ ਵੀ ਮਜ਼ਬੂਤ ਹੋ ਗਿਆ?
ਦੇਖੋ, ਜਿੱਤ ਜਿੱਤ ਹੁੰਦੀ ਹੈ। ਆਮ ਆਦਮੀ ਪਾਰਟੀ ਜਿੱਤੀ ਹੈ, ਜਿੱਤ ਦੇ ਨਾਲ ਜਦੋਂ ਇੱਕ ਕੋਈ ਸੀਰੀਜ਼ ਚੱਲਦੀ ਹੈ, ਚਾਹੇ ਵਨਡੇ ਸੀਰੀਜ਼ ਹੋਵੇ ਜਾਂ ਟੈਸਟ ਸੀਰੀਜ਼ ਹੋਵੇ, ਜਦੋਂ ਇੱਕ ਟੀਮ ਜਿਹੜੀ ਹੈ ਇੱਕ ਜਾਂ ਦੋ ਵਨਡੇ ਜਿੱਤ ਜਾਂਦੀ ਹੈ ਤਾਂ ਤੀਸਰੇ ਵਨਡੇ 'ਚ ਹੌਸਲੇ ਨਾਲ ਨਿਕਲ ਕੇ ਆਉਂਦੀ ਹੈ। ਤੇ ਆਮ ਆਦਮੀ ਪਾਰਟੀ ਦਾ ਵੀ ਬਟ ਨੈਚੁਰਲ ਹੌਸਲਾ ਜ਼ਰੂਰ ਬੁਲੰਦ ਹੋਏਗਾ। ਪਰ ਫਿਰ ਮੈਂ ਕਹਿ ਰਿਹਾ, ਕਿਉਂਕਿ ਇੱਥੇ ਪਾਰਟੀ ਦਾ ਜਿਹੜਾ ਰਾਜ ਜਿਹੜਾ ਦੇਣਾ ਉਹ ਜਨਤਾ ਨੇ ਦੇਣਾ, ਜਨਤਾ ਡਿਸਾਈਡ ਕਰਦੀ ਹੈ ਕਿ ਅਸੀਂ ਰਾਜ ਦੇਣਾ ਨਹੀਂ ਦੇਣਾ, ਕਿਉਂਕਿ 27 ਦੇ ਵਿੱਚ ਹਾਲਾਤ ਕੁਝ ਹੋਰ ਹੋਣਗੇ। ਇਹ ਬਾਈ ਇਲੈਕਸ਼ਨ ਸੀ, ਇਸ ਚੀਜ਼ ਨੂੰ ਮੰਨ ਕੇ ਅਗਰ ਅਸੀਂ ਕਹੀਏ ਕਿ 27 ਦਾ ਭਵਿੱਖ ਇਹਦੇ ਨਾਲ ਹੋਏਗਾ ਤਾਂ ਬਿਲਕੁਲ ਗਲਤ ਹੋਏਗਾ। 27 ਦਾ ਭਵਿੱਖ ਉਸ ਵੇਲੇ ਸਾਰੀ ਸਿਆਸੀ ਪਾਰਟੀਆਂ ਹੋਣਗੀਆਂ, ਸਾਰੇ ਲੀਡਰ ਹੋਣਗੇ, ਉਸ ਵੇਲੇ ਚੇਂਜ ਆਫ ਗਵਰਨਮੈਂਟ ਹੋਏਗਾ, ਤਾਂ ਉਸ ਵੇਲੇ ਜੋ ਹੈ ਸਥਿਤੀ ਅਲੱਗ ਹੋਏਗੀ। ਇਸ ਲਈ ਇਸ ਨੂੰ 27 ਦੇ ਨਾਲ ਜੋੜਨਾ ਮੇਰੇ ਖਿਆਲ ਕੁਝ ਹਾਲੇ ਬਹੁਤ ਜਲਦੀ ਹੋਏਗੀ।
ਕਿ ਭਾਜਪਾ ਅਤੇ ਅਕਾਲੀ ਦਲ ਨੂੰ ਗਠਬੰਧਨ ਦੀ ਲੋੜ ਹੈ, ਮੰਨਦੇ ਹੋ ਕਿ ਅਗਲੀਆਂ ਚੋਣਾਂ ਗਠਬੰਧਨ ਹੋਣਾ ਚਾਹੀਦਾ ਹੈ?
ਬਿਲਕੁਲ ਬਿਲਕੁਲ ਬਿਲਕੁਲ, ਇਹ ਇੱਕ ਪੰਜਾਬ ਦਾ ਬਹੁਤ ਵੱਡਾ ਫੈਕਟਰ ਹੈ, ਕਿਉਂਕਿ ਤੁਸੀਂ ਦੇਖੋ ਦੋਨੇ ਪਾਰਟੀਆਂ ਦੇ ਏਜੰਡੇ ਅਲੱਗ-ਅਲੱਗ ਨੇ ਔਰ ਉਹ ਦੋਨੋਂ ਏਜੰਡੇ ਜਦੋਂ ਇਕੱਠੇ ਹੋ ਜਾਂਦੇ ਨੇ, ਇੱਕ ਔਰ ਇੱਕ 11 ਹੋਤੇ ਹੈ, ਤਾਂ ਇਹ ਜਿਹੜਾ ਏਜੰਡਾ ਹੈ ਜ਼ਰੂਰ ਅਕਾਲੀ ਭਾਜਪਾ ਅਗਰ ਇਕੱਠੇ ਹੁੰਦੇ ਨੇ ਤਾਂ ਇਹ ਪੰਜਾਬ ਵਾਸਤੇ ਇੱਕ ਸਟਰੋਂਗ ਪਾਰਟੀ ਦੇ ਤੌਰ ਦੇ ਉੱਤੇ ਸਾਹਮਣੇ ਆਉਣਗੇ। ਤਾਂ ਇਹ ਉਮੀਦ ਕੀਤੀ ਜਾ ਰਹੀ ਹੈ, ਕਿਉਂਕਿ ਭਾਜਪਾ ਤਾਂ ਸ਼ਰੇਆਮ ਕਹਿ ਰਹੀ ਹੈ ਕਿ ਅਸੀਂ ਇਕੱਠੇ ਨਹੀਂ ਹੋਣਾ। ਉਹਨਾਂ ਦੇ ਵੱਡੇ ਲੀਡਰ ਚਾਹੇ ਜਿੰਨੇ ਵੀ ਨੇ, ਚਾਹੇ ਰਵਨੀਤ ਬਿੱਟੂ ਹੈ, ਮਨਜਿੰਦਰ ਸਿੰਘ ਸਿਰਸਾ ਨੇ, ਉਹਨਾਂ ਨਾਲ ਜਦੋਂ ਵੀ ਗੱਲ ਕਰੋ ਉਹ ਕਹਿੰਦੇ ਨਹੀਂ ਜੀ ਅਸੀਂ ਤਾਂ ਇਕੱਲੇ ਹੀ ਲੜਾਂਗੇ ਜੀ, ਜੋ ਮਰਜ਼ੀ ਹੋ ਜਾਵੇ। ਉਹ ਅਗਰ ਇਕੱਠੇ ਹੁੰਦੇ ਨੇ ਤਾਂ ਯਕੀਨਨ ਕੁਛ ਨਾ ਕੁਛ ਫਰਕ ਜ਼ਰੂਰ ਪਏਗਾ। ਪਰ ਸਵਾਲ ਹੈ ਕਿ ਕਾਂਗਰਸ ਨੂੰ ਆਪਣੀ ਧੜੇਬੰਦੀ ਖਤਮ ਕਰਨ ਦੀ ਲੋੜ ਹੈ, ਆਪਣੀ ਅੰਦਰੂਨੀ ਲੜਾਈ ਖਤਮ ਕਰਨ ਦੀ ਲੋੜ ਹੈ। ਅਗਰ ਇਸ ਤਰ੍ਹਾਂ ਹੀ ਲੜਾਈ ਚੱਲਦੀ ਰਹੀ ਤਾਂ 27 ਦੇ ਵਿੱਚ ਵੀ ਨਤੀਜੇ ਬਹੁਤ ਜਿਹੜੇ ਨੇ ਹੈਰਾਨੀਜਨਕ ਸਾਹਮਣੇ ਆਉਣਗੇ ਜੀ।
ਕਾਂਗਰਸ ਲੱਗਦਾ ਕਿ ਹੁਣ ਜਿਵੇਂ ਦੇਖਿਆ ਜਾਵੇ ਧੜੇਬੰਦੀ ਉਹਨਾਂ ਦੀ ਖਿਲਰੀ ਹੋਈ ਸੀ, ਤੇ ਲੱਗਦਾ ਕਿ ਹੁਣ ਇਸ ਹਾਰ ਤੋਂ ਬਾਅਦ ਉਹਨਾਂ ਨੂੰ ਨਸੀਹਤ ਮਿਲੇਗੀ ਤੇ ਆਪਸ ਦੇ ਵਿੱਚ ਉਹ ਵੀ ਜਿਹੜਾ ਹੈ ਇੱਕ ਹੋਣ ਦੀ ਕੋਸ਼ਿਸ਼ ਕਰਨ।
ਦੇਖੋ, ਜਿਸ ਵੇਲੇ ਅਸੀਂ ਸ਼ੋਅ ਸ਼ੁਰੂ ਕੀਤਾ ਸੀ ਨਾ, ਤੇ ਸਭ ਤੋਂ ਪਹਿਲੇ ਇੱਕ ਲਾਈਨ ਕੀਤੀ ਸੀ ਕਿ ਕਾਂਗਰਸ ਨੂੰ ਅਗਰ ਕੋਈ ਪਾਰਟੀ ਹਰਾ ਸਕਦੀ ਹੈ ਤਾਂ ਖੁਦ ਕਾਂਗਰਸ ਹੈ। ਤਾਂ ਕਾਂਗਰਸ ਨੂੰ ਪਹਿਲੇ ਆਪਣੇ ਇਸ ਕਥਨ ਨੂੰ ਠੀਕ ਕਰਨਾ ਪਏਗਾ, ਕਾਂਗਰਸ ਨੂੰ ਆਪਣੀ ਅੰਤਰਕਲਹ ਖਤਮ ਕਰਨੀ ਪਏਗੀ। ਚਾਰ ਚਾਰ ਪੰਜ ਪੰਜ ਧੜੇ ਨੇ, ਹਰ ਬੰਦਾ ਜਿਹੜਾ ਹੈ ਐਸਪੀਰੈਂਟ ਹੈ ਕਿ ਮੈਂ ਮੁੱਖ ਮੰਤਰੀ ਬਣਾਂਗਾ। ਔਰ ਸਭ ਤੋਂ ਵੱਡੀ ਗੱਲ ਹੈ, ਮੁੱਖ ਮੰਤਰੀ ਤਦ ਬਣੋਗੇ ਜੇ ਪਾਰਟੀ ਜਿੱਤੇਗੀ। ਜੇ ਪਾਰਟੀ 'ਚ ਵੀ ਇੱਦਾਂ ਦਾ ਹਾਲਾਤ ਰਿਹਾ ਤੇ ਫਿਰ ਅਸੀਂ ਮਤਲਬ ਇਹ ਬਹੁਤ ਮੁਸ਼ਕਲ ਹੈ ਕਿ ਕਾਂਗਰਸ ਦੀ ਰਾਹ ਆਉਣ ਵਾਲੇ ਸਮੇਂ ਦੇ ਵਿੱਚ ਸੌਖੀ ਨਹੀਂ ਬਲਕਿ ਹੋਰ ਔਖੀ ਹੁੰਦੀ ਨਜ਼ਰ ਆਏਗੀ ਜੀ।
ਸੋ thank you sir ਗੱਲਬਾਤ ਕਰਨ ਲਈ। ਸੋ ਇਹ ਸੀਗੇ ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ, ਜਿਨ੍ਹਾਂ ਨੇ ਅੱਜ ਅਗਰ ਦੇਖਿਆ ਜਾਵੇ ਤਾਂ Ludhiana ਵੈਸਟ ਦੇ ਵਿੱਚ ਜੋ ਚੋਣਾਂ ਹੋਈਆਂ ਨੇ ਉਸ ਦੇ ਬਾਰੇ ਚਰਚਾ ਕੀਤੀ ਹੈ। ਜਿੱਤ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਹੋਈ ਹੈ ਤੇ ਜਿੱਤ ਦੇ ਜਿਹੜੇ ਕਾਰਨ ਉਹ ਕੀ ਰਹੇ ਨੇ ਤੇ ਹਾਰ ਦੇ ਕੀ ਕਾਰਨ ਨੇ, ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਦਿੱਤੀ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.